ਜਗਬਾਨੀ ਟੀਵੀ ਤੇ ਇਸ ਵੇਲੇ ਦੀ ਬੇਹਤ ਵੱਡੀ ਖਬਰ ਪੰਜਾਬ ਦੇ ਵਿੱਚ ਇੱਕ ਵੱਡਾ ਧਮਾਕਾ ਹੋਇਆ ਹੈ ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਜਦੋਂ ਕਿ ਪੰਜ ਜ਼ਖਮੀ ਦੱਸੇ ਜਾ ਰਹੇ ਨੇ ਲੁਧਿਆਣਾ ਦੇ ਵੇਰਕਾ ਮਿਲਕ ਪਲਾਂਟ ਦੇ ਵਿੱਚ ਇਹ ਧਮਾਕਾ ਹੋਇਆ ਹੈ ਤੁਹਾਨੂੰ ਦੱਸ ਦਈਏ ਕਿ ਬੋਇਲਰ ਦੇ ਵਿੱਚ ਬਲਾਸਟ ਹੋ ਜਾਂਦਾ ਹੈ ਔਰ ਜਿਸ ਸਮੇਂ ਟ్రਾਇਲ ਲਿਆ ਜਾ ਰਿਹਾ ਸੀ ਉਸ ਦੌਰਾਨ ਇਹ ਧਮਾਕਾ ਹੁੰਦਾ ਹੈ ਜਿਸ ਦੇ ਵਿੱਚ ਜੋ ਉੱਥੇ ਮੌਜੂਦ 6 ਮੁਲਾਜ਼ਮ ਹੁੰਦੇ ਨੇ ਉਹ ਜ਼ਖਮੀ ਹੋ ਜਾਂਦੇ ਨੇ ਜਿਨ੍ਹਾਂ ਦੇ ਵਿੱਚੋਂ 1 ਦੀ ਮੌਤ ਹੋ ਚੁੱਕੀ ਹੈ ਔਰ ਬਾਕੀ ਗੰਭੀਰ ਰੂਪ ਦੇ ਨਾਲ ਚੁਲਸ ਚੁਕੇ ਨੇ ਤਾਂ ਵੇਰਕਾ ਮਿਲਕ ਪਲਾਂਟ ਦੇ ਵਿੱਚ ਇਹ ਧਮਾਕਾ ਹੋਇਆ ਦੱਸਦੀ ਕਿ ਛੁੱਟੀ ਵਾਲੇ ਦਿਨ ਬੋਇਲਰ ਚੈੱਕ ਕਰਨ ਲਈ ਇਹਨਾਂ ਨੂੰ ਬੁਲਾਇਆ ਗਿਆ ਸੀ ਔਰ ਜਦੋਂ ਇਹ ਪਹੁੰਚਦੇ ਨੇ ਉੱਥੇ ਔਰ ਬੋਇਲਰ ਚੈੱਕ ਕਰਦੇ ਨੇ ਟ੍ਰਾਇਲ ਲਿਆ ਜਾ ਰਿਹਾ ਹੈ ਬੋਇਲਰ ਦਾ ਤਾਂ ਇਸੇ ਦੌਰਾਨ ਬਲਾਸਟ ਹੋ ਜਾਂਦਾ ਹੈ ਜਿਸ ਦੇ ਵਿੱਚ ਜੋ ਮੁਲਾਜ਼ਮ ਨੇ ਉੱਥੇ ਖੜੇ ਉਹ ਚੁਲਸ ਜਾਂਦੇ ਨੇ ਔਰ ਤੁਰੰਤ ਇਹਨਾਂ ਨੂੰ ਉੱਥੇ ਹਸਪਤਾਲ ਲੈ ਲਿਆਇਆ ਜਾਂਦਾ ਹੈ ਜਿੱਥੇ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਮ੍ਰਿਤਕ ਦਾ ਨਾਮ ਕੁਨਾਲ ਜੈਨ ਦੱਸਿਆ ਜਾ ਰਿਹਾ ਹੈ ਔਰ ਜੋ ਜ਼ਖਮੀ ਨੇ ਉਹਨਾਂ ਦੀ ਪਛਾਣ ਕੁਲਵੰਤ ਸਿੰਘ ਅਜੀਤ ਸਿੰਘ ਪੁਨੀਤ ਕੁਮਾਰ ਦਵਿੰਦਰ ਸਿੰਘ ਅਤੇ ਗੁਰਤੇਜ ਦੇ ਰੂਪ ਦੇ ਵਿੱਚ ਹੋਈ ਹੈ ਦੱਸ ਦਈਏ ਕਿ ਮ੍ਰਿਤਕ ਕੁਨਾਲ ਜੈਨ ਹੈਬੋਵਾਲ ਦਾ ਰਹਿਣ ਵਾਲਾ ਸੀ ਉਮਰ 42 ਸਾਲ ਸੀ ਔਰ ਉਸਦੀ ਪਤਨੀ ਵੀ ਇਸੇ ਪਲਾਂਟ ਦੇ ਵਿੱਚ ਕੰਮ ਕਰਦੀ ਸੀ ਦੱਸਿਆ ਜਾ ਰਿਹਾ ਹੈ ਕਿ ਕੁਨਾਲ ਜੈਨ ਆਪਣੇ ਦੋਸਤਾਂ ਦੇ ਨਾਲ ਰਾਤ ਨੂੰ ਬਰਥਡੇ ਪਾਰਟੀ ਦੇ ਵਿੱਚ ਸੀ ਔਰ ਇਸੇ ਦੌਰਾਨ ਉਸ ਨੂੰ ਫੋਨ ਆਉਂਦਾ ਹੈ ਪਲਾਂਟ ਤੋਂ ਔਰ ਰਾਤ ਨੂੰ ਪਲਾਂਟ ਦੇ ਵਿੱਚ ਉਹਨਾਂ ਨੂੰ ਬੁਲਾਇਆ ਜਾਂਦਾ ਔਰ ਉੱਥੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਪਲਾਂਟ ਦਾ ਜੋ ਬੋਇਲਰ ਹੈ ਉਹ ਚੈੱਕ ਕਰਨ ਆਏ ਉਹਨਾਂ ਦੀ ਛੁੱਟੀ ਸੀ ਆਫ ਡਿਊਟੀ ਹੋਣ ਦੇ ਬਾਵਜੂਦ ਉਹਨਾਂ ਨੂੰ ਉੱਥੇ ਬੁਲਾਇਆ ਜਾਂਦਾ ਪਲਾਂਟ ਦੇ ਵਿੱਚ ਦੱਸਦੀ ਕਿ 450 ਕਿਲੋ ਦੇ ਸਿਲੰਡਰ ਹੁੰਦੇ ਹਨ ਔਰ ਵਿਸ਼ਵਕਰਮਾ ਕੱਲ ਪੂਜਾ ਹੋਈ ਹੈ ਔਰ ਉਸ ਤੋਂ ਬਾਅਦ ਰਾਤ ਨੂੰ ਪਲਾਂਟ ਦਾ ਟ੍ਰਾਇਲ ਲੈਣਾ ਸੀ ਔਰ ਟ੍ਰਾਇਲ ਲੈਣ ਦੌਰਾਨ ਜੋ ਹੀਟਰ ਸੀ ਪਲਾਂਟ ਦੇ ਵਿੱਚ ਤਾਂ ਉਸ ਦੇ ਵਿੱਚ ਇਹ ਬਲਾਸਟ ਹੋ ਜਾਂਦਾ ਹੈ ਜਿਸ ਦੇ ਵਿੱਚ ਜੋ ਉੱਥੇ ਖੜੇ ਮੁਲਾਜ਼ਮ ਹੁੰਦੇ ਨੇ ਉਹ ਚੁਲਸ ਜਾਂਦੇ ਨੇ ਔਰ ਜੋ ਉੱਥੇ ਮੌਕੇ ਤੇ ਮੌਜੂਦ ਮੁਲਾਜ਼ਮ ਸੀ ਜੋ ਕੁਨਾਲ ਜੈਨ ਦੇ ਜੋ ਦੋਸਤ ਨੇ ਉਹਨਾਂ ਦਾ ਕਹਿਣਾ ਹੈ ਕਿ ਰਾਤ ਨੂੰ ਵਾਇਲਰ ਦਾ ਟਰਾਈਲ ਕਰਨ ਤੋਂ ਮਨਾ ਕੀਤਾ ਗਿਆ ਸੀ ਕਿਹਾ ਗਿਆ ਸੀ ਕਿ ਸਵੇਰ ਨੂੰ ਅਸੀਂ ਟ੍ਰਾਇਲ ਕਰਾਂਗੇ ਪਰ ਇਸ ਦੇ ਬਾਵਜੂਦ ਪਲਾਂਟ ਵਾਲਿਆਂ ਵੱਲੋਂ ਇਹਨਾਂ ਨੂੰ ਬੁਲਾਇਆ ਜਾਂਦਾ ਔਰ ਕਿਹਾ ਜਾਂਦਾ ਕਿ ਰਾਤ ਨੂੰ ਹੀ ਇਹ ਟ੍ਰਾਇਲ ਕੀਤਾ ਜਾਵੇ ਤਾਂ ਜੋ ਸਵੇਰ ਤੋਂ ਕੰਮ ਸਹੀ ਤਰੀਕੇ ਦੇ ਨਾਲ ਹੋ ਸਕੇ ਪਰ ਨਹੀਂ ਪਤਾ ਸੀ ਕਿਸ ਤਰੀਕੇ ਦੇ ਨਾਲ ਉੱਥੇ ਮੌਤ ਇੰਤਜ਼ਾਰ ਕਰ ਰਹੀ ਹੈ ਦੋਸਤਾਂ ਦਾ ਕਹਿਣਾ ਕਿ ਜੇ ਸਾਨੂੰ ਪਤਾ ਹੁੰਦਾ ਤਾਂ ਅਸੀਂ ਕੁਨਾਲ ਨੂੰ ਉੱਥੇ ਨਹੀਂ ਜਾਣ ਦਿੰਦੇ ਫਿਲਹਾਲ ਜੋ ਲੋਕ ਜ਼ਖਮੀ ਹੋਏ ਨੇ ਉਹਨਾਂ ਨੂੰ ਡੀਐਮਸੀ ਹਸਪਤਾਲ ਲਿਜਾਇਆ ਗਿਆ ਹੈ ਔਰ ਜੋ ਬਾਕੀ ਜਿਹੜਾ ਉਹਨਾਂ ਦੀ ਹਾਲਤ ਵੀ ਕਾਫੀ ਗੰਭੀਰ ਦੱਸੀ ਜਾ ਰਹੀ ਹੈ ਪੰਜ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ ਜਦੋਂ ਕਿ ਕੁਨਾਲ ਜੈਨ ਜਿਸ ਦੀ ਕੀ ਮੌਤ ਇਸ ਹਾਦਸੇ ਦੇ ਵਿੱਚ ਹੋ ਚੁੱਕੀ ਹੈ ਤਾਂ ਬੇहद ਇਹ ਭਿਆਨਕ ਹਾਦਸਾ ਇਸ ਤੋਂ ਪਹਿਲਾਂ ਵੀ ਖਬਰਾਂ ਸਾਹਮਣੇ ਆਈਆਂ ਨੇ ਕਿਉਂਕਿ ਦੀਵਾਲੀ ਮਨਾ ਕੇ ਹਟਿਆ ਔਰ ਇਸੇ ਦੌਰਾਨ ਕਈ ਵਾਰ ਇਸ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆਈਆਂ ਜਦੋਂ ਪਟਾਕਿਆਂ ਦੀ ਤਿਆਰੀ ਕੀਤੀ ਜਾ ਰਹੀ ਸਤੋਂ ਉਸੇ ਦੌਰਾਨ ਬਲਾਸਟ ਹੋ ਜਾਂਦਾ ਹੈ ਤਾਂ ਉਹ ਖਬਰ ਵੀ ਸਾਹਮਣੇ ਆਈ ਸੀ ਬੀਤੇ ਦਿਨੀ ਔਰ ਹੁਣ ਇਹ ਲੁਧਿਆਣਾ ਦੇ ਵਿੱਚ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਵੇਰਕਾ ਮਿਲਕ ਪਲਾਂਟ ਦੇ ਵਿੱਚ ਜੋ ਵਾਇਲਰ ਹੈ ਉਸ ਦੇ ਵਿੱਚ ਬਲਾਸਟ ਹੋ ਜਾਂਦਾ ਔਰ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਪੰਜ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ ਔਰ ਹਾਲਤ ਉਹਨਾਂ ਦੀ ਵੀ ਕਾਫੀ ਗੰਭੀਰ ਦੱਸੀ ਜਾ ਰਹੀ ਹੈ ਕਿਉਂਕਿ ਵਾਇਲਰ ਦੇ ਕਾਫੀ ਨਜ਼ਦੀਕ ਹੈ ਮੌਜੂਦ ਸੀ ਔਰ ਇਸੇ ਦੌਰਾਨ ਇਹ ਬਲਾਸਟ ਹੁੰਦਾ ਜਿੱਥੇ ਤੁਰੰਤ ਇਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਪਰ ਹਾਲਾਤ ਗੰਭੀਰ ਹੋਣ ਦੇ ਚਲਦੇ ਇੱਕ ਵਿਅਕਤੀ ਕੁਨਾਲ ਜੈਨ ਦੀ ਮੌਤ ਹੋ ਚੁੱਕੀ ਹੈ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਜਾਣਕਾਰੀ ਦੇਣ ਲਈ ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਲੁਧਿਆਣਾ ਤੋਂ ਨਰਿੰਦਰ ਮਹਿੰਦਰੂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੀ ਨਰਿੰਦਰ ਕੀ ਜਾਣਕਾਰੀ ਹੈ ਕਿਉਂਕਿ ਜੋ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ ਜੋ ਬਾਕੀ ਪੰਜ ਨੇ ਉਹਨਾਂ ਦਾ ਕੀ ਹਾਲ ਹੈ ਅ ਬਿਲਕੁਲ ਦੇਖੋ ਦੇ ਰਾਤ ਜਿਹੜਾ ਵਾ ਵਿੜਕਰ ਵਿੱਚ ਕਰ ਲਿਆ ਜਣਾ ਦਾ ਪਲਾਨ ਹੈਗਾ ਜਿੱਤੇ ਇੱਕ 에어 ਹੀਟਰ ਜਿਹੜਾ ਵਾ ਉਹ ਫਟਿਆ ਹੈਗਾ ਵਾ ਉਸ ਦੀ ਜਿਹੜੀ ਚੈਕਿੰਗ ਚੱਲ ਰਹੀ ਸੀ ਉਸ ਦੌਰਾਨ ਇਹ ਹਾਦਸਾ ਹੋਇਆ ਵਾ 6 ਲੋਕ ਜਿਹੜੇ ਨੇ ਇਸ ਘਟਨਾ ਦੇ ਵਿੱਚ ਗੰਭੀਰ ਜ਼ਖਮੀ ਹਨ ਜਿਨ੍ਹਾਂ ਦੇ ਵਿੱਚੋਂ ਇੱਕ ਦੀ ਜਿਹੜੀ ਆ ਮੌਤ ਹੋ ਚੁੱਕੀ ਆ ਜਿਹੜੇ ਘਾਇਲ ਨੇ ਉਹਨਾਂ ਦੀ ਪਛਾਣ ਕੁਲਵੰਤ ਸਿੰਘ ਆ ਕੁਨਾਲ ਜੈਨਾ ਅਜੀਤ ਸਿੰਘ ਆ ਪੁਨੀਤ ਕੁਮਾਰ ਆ ਦਵਿੰਦਰ ਸਿੰਘ ਆ ਅਤੇ ਗੁਰਜੀਤ ਗੁਰਜੀਤ ਦੇ ਪੁੱਤ ਨੇ ਇਹਨਾਂ ਦੀ ਪਛਾਣ ਜਿਹੜੀ ਹੋਈ ਹੈਗੀ ਆ ਰਾਤ ਕਰੀਬ ਦਸਜਾਲੇ ਕੀ 1 ਵਜੇ ਵਿਰਕਮ ਲੇਡ ਬਾਂਦੇ ਜਿਹੜਾ 에ਰ ਜਿੱਤਰਾ ਉਸਦੀ ਚੈਕਿੰਗ ਕਰ ਰਹੀ ਸੀ ਉਸ ਤਰ੍ਹਾਂ ਇਹ ਹਾਸਾ ਹੈ ਫਿਲਹਾਲ ਮੌਕੇ ਤੇ ਜਿਹੜੀ ਆ ਪੁਲਿਸ ਭਲਾਈ ਗਈ ਸੀਗੀ ਜਾਂਚ ਕੀਤੀ ਜਾ ਰਹੀ ਆ ਉਸ ਏਰੀਆ ਨੂੰ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ ਵਾ ਮੌਕੇ ਤੇ ਜਿਹੜੀ ਆ ਹੁਣ ਫੋਰੈਂਸਿਕ ਟੀਮ ਜਿਹੜੀ ਆ ਉਹ ਭਲਾਈ ਗਈ ਆ ਉਸ ਪੂਰੇ ਹਾਸੇ ਦੀ ਜਿਹੜੀ ਆ ਜਾਂਚ ਕਰੇਗੀ ਪ੍ਰਸ਼ਾਸਨ ਵੱਲੋਂ ਵੀ ਜਿਹੜੀ ਆ ਜਾਂਚ ਦੇ ਆਦੇਸ਼ ਜਿਹੜੇ ਦਿੱਤੇ ਗਏ ਨੇ ਔਰ ਇਹ ਵੀ ਕਿਹਾ ਗਿਆ ਕਿ ਜਿਹੜੀ ਜਿਹੜੀ ਵੀ ਲਾਪਰਵਾਹੀ ਹੋਈ ਉਸ ਤੇ ਉੱਤੇ ਜਿਹੜੀ ਆ ਇਹ ਕਾਰਵਾਈ ਜਿਹੜੀ ਆ ਕੀਤੀ ਜਾਵੇਗੀ ਜੀ ਮੈਂ ਨਰਿੰਦਰ ਅਸਮਵਲੇ ਕਿਉਂਕਿ ਜਾਣਕਾਰੀ ਮਿਲ ਰਹੀ ਹੈ ਕਿ ਰਾਤ ਦੇ ਸਮੇਂ ਬੁਲਾਇਆ ਗਿਆ ਆਫ ਡਿਊਟੀ ਸੀ ਜਿਨ੍ਹਾਂ ਨੂੰ ਇਹ ਬੁਲਾਇਆ ਜਾਂਦਾ ਤਾਂ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਹਜੇ ਤੱਕ ਨਹੀਂ ਕੀਤੀ ਗਈ। ਇਹ ਦੇਖੋ ਪ੍ਰਸ਼ਾਸਨ ਨੇ ਜਿਹੜੀ ਜਾਂਚ ਜਿਹੜੀ ਆ ਉਹ ਬਿਠਾ ਦਿੱਤੀ ਗਈ ਆ ਪੂਰੀ ਜਾਂਚ ਜਿਹੜੀ ਕੀਤੀ ਗਈ ਹੈ ਕਿਹੜੇ ਅਧਿਕਾਰੀਆਂ ਨੇ ਕਿਹੜੇ ਲੋਕਾਂ ਨੇ ਜਿਹੜਾ ਉਹ ਉੱਥੇ ਬੁਲਾਇਆ ਸੀਗਾ ਇਹ ਰਾਤ ਨੂੰ ਹੀ ਕਿਉਂ ਇਸ ਦੀ ਜਾਂਚ ਜਿਹੜੀ ਚੱਤੀ ਜਾ ਰਹੀ ਸੀ ਇਸ ਮਾਮਲੇ ਦੇ ਵਿੱਚ ਪੂਰੀ ਪ੍ਰਸ਼ਾਸਨ ਦੀ ਟੀਮ ਜਿਹੜੀ ਆ ਉਹ ਮੌਕੇ ਤੇ ਮੌਜੂਦ ਹੈਗੀ ਪੁਲਿਸ ਆ ਮੌਕੇ ਤੇ ਪਹੁੰਚੀ ਪਹੁੰਚੀ ਹੈ ਵਿਰਕਾ ਮਿਤਨਾਨ ਜਿਹੜੇ ਸੀਨੀਅਰ ਅਧਿਕਾਰੀ ਨੇ ਉਹਨਾਂ ਨੇ ਹੀ ਪੁਲਿਸ ਨੂੰ ਜਿਹੜੀ ਆ ਸੋਚਣਾ ਦਿੱਤੀ ਸੀ ਰਾਤ ਨੂੰ ਜਿਹੜੀ ਆ ਸਰਾਂਪਾ ਨਗਰ ਦੀ ਪੁਲਿਸ ਜਿਹੜੀ ਆ ਉਹ ਮੌਕੇ ਤੇ ਪਹੁੰਚੀ ਆ ਉਸ ਨੇ ਉਹਨਾਂ ਵੱਲੋਂ ਪੂਰਾ ਏਰੀਆ ਜਿਹੜਾ ਵਾ ਉਹ ਹੁਣ ਸੀਲ ਕਰ ਦਿੱਤਾ ਗਿਆ ਵਾ ਫੋਰੈਂਸਿਕ ਟੀਮ ਜਿਹੜੀ ਆ ਮੌਕੇ ਤੇ ਹੁਣ ਪਹੁੰਚ ਚੁੱਕੀ ਹਈ ਆ ਉਹ ਪੂਰਾ ਏਰੀਆ ਜਿਹੜਾ ਉਹ ਜਾਂਚ ਕਰ ਰਹੀ ਹੈ ਕਿ ਬਲਾਸਟ ਆਖਿਰੇ ਕਿਸ ਤਰ੍ਹਾਂ ਹੋਇਆ ਵਾ ਇਹ ਕੀ ਕਮੀ ਸੀਗੀ ਕਿਹੜੇ ਅਧਿਕਾਰੀਆਂ ਨੇ ਕਿਹੜੇ ਲੋਕ ਜਿਹੜੇ ਉੱਥੇ ਜਿਹੜੇ ਟੈਕਨੀਕਲ ਚਾਰਜ ਸੀ ਉਹਨਾਂ ਨੂੰ ਬੁਲਾਇਆ ਸੀਗਾ ਉਹਨਾਂ ਨੂੰ ਸ ਇੱਕ ਵਿਅਕਤੀ ਜਿਹੜਾ ਵਾ ਉਹ ਇਸਦੀ ਮੌਤ ਹੋ ਚੁੱਕੀ ਆ ਪੰਜ ਤੋਂ 6 ਵਿਅਕਤੀ ਜਿਹੜੇ ਨੇ ਉਹਨਾਂ ਨੂੰ ਲੁਧਿਆਣਾ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਵਾ ਅਜੀਤ ਪਰਿਵਾਰਕ ਮੈਂਬਰਾਂ ਦੇ ਨਾਲ ਕਿਸੇ ਦੇ ਨਾਲ ਕੋਈ ਗੱਲਬਾਤ ਹੋਈ ਹੋਵੇ ਤੁਹਾਡੀ ਕਿਉਂਕਿ ਤੁਸੀਂ ਉੱਥੇ ਮੌਜੂਦ ਹੋ ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੋਈ ਮੰਗ ਕੀਤੀ ਜਾ ਰਹੀ ਹੈ ਉਹਨਾਂ ਦੇ ਵੱਲੋਂ ਕੋਈ ਕਦਮ ਚੁੱਕਿਆ ਗਿਆ ਹੋਵੇ ਤਾਂ ਬਿਲਕੁਲ ਪਰਿਵਾਰਕ ਮੈਂਬਰ ਜਿਹੜੇ ਜਿੰਨਾ ਦੇ ਵਿਅਕਤੀ ਦੀ ਮੌਤ ਹੋਈ ਆ ਉਹ ਇਹੀ ਕਹਿ ਰਹੇ ਨੇ ਕਿ ਹਾਲਕਿ ਉਹ ਆਫ ਡਿਊਟੀ ਸੀਗਾ ਉਸ ਨੂੰ ਰਾਤ ਨੂੰ ਡਿਊਟੀ ਤੇ ਬੁਲਾਇਆ ਗਿਆ ਇਹ ਰਿਪੋਰਟ ਜਿਹੜਾ ਉਸ ਦੀ ਜਾਂਚ ਕਰਨੀ ਸੀ ਉਹ ਇਹ ਵੀ ਕਿਹਾ ਗਿਆ ਕਿ ਪਰਿਵਾਰ ਵਾਲੇ ਕਹਿੰਦੇ ਬਸੇ ਕਿ ਸੇਰੇ ਵੀ ਹੋ ਸਕਦੀ ਆ ਪਰ ਦੇਰ ਰਾਤ ਕਿਉਂ ਬੁਲਾਇਆ ਗਿਆ ਇਸ ਪੂਰੇ ਮਾਮਲੇ ਦੀ ਪਰਿਵਾਰ ਵੱਲੋਂ ਜਿਹੜੇ ਦੋਸ਼ ਲਗਾਏ ਜਾ ਰਹੇ ਨੇ ਫਿਲਹਾਲ ਵੇਰਕਾ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਮੌਕੇ ਤੇ ਪਹੁੰਚੇ ਹੋਏ ਨੇ ਪਰਿਵਾਰ ਦੇ ਨਾਲ ਮੁਲਾਕਾਤ ਵੀ ਕਰ ਰਹੇ ਨੇ ਜੋ ਵੀ ਜਾਂਚ ਹੋਵੇਗੀ ਉਹ ਹੁਣ ਆਉਣ ਵਾਲੇ ਸਮੇਂ ਤੇ ਪਤਾ ਲੱਗੇਗੀ ਕਿ ਕਿਹਦੀ ਗਲਤੀ ਹੈਗੀ ਹੈ ਕਿਸ ਕਰਕੇ ਇਹ ਕਿੰਨਾ ਕਰਕੇ ਇਹ ਹਾਦਸਾ ਹੋਇਆ ਵਾ ਇਸ ਮਾਮਲੇ ਤੇ ਪੁਲਿਸ ਵੀ ਜਿਹੜੀ ਹੈ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀ ਹੈ ਜੀ ਬਿਲਕੁਲ ਜਾਣਕਾਰੀ ਦੇਣ ਲਈ ਬਹੁਤ-ਬਹੁਤ ਧੰਨਵਾਦ ਤੁਹਾਡਾ ਤਾਂ ਇਹ ਸੀ ਮੇਰੇ ਸਹਿਯੋਗੀ ਨਰਿੰਦਰ ਮਹਿੰਦਰੂ ਜੋ ਕਿ ਲੁਧਿਆਣਾ ਦੇ ਵਿੱਚ ਮੌਜੂਦ ਨੇ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਕਿਸ ਤਰੀਕੇ ਦੇ ਨਾਲ ਰਾਤ ਨੂੰ ਹੀ ਇਹਨਾਂ ਮੁਲਾਜ਼ਮਾਂ ਨੂੰ ਉੱਥੇ ਬੁਲਾਇਆ ਜਾਂਦਾ ਬਾਇਲਰ ਚੈਕਿੰਗ ਕਰਵਾਈ ਜਾਂਦੀ ਹੈ ਹਾਲਾਂਕਿ ਆਫ ਡਿਊਟੀ ਸੀ ਇਹ ਲੋਕ ਔਰ ਇਹਨਾਂ ਨੂੰ ਉੱਥੇ ਕਿਉਂ ਬੁਲਾਇਆ ਗਿਆ ਕਿਹੜੇ ਟੈਕਨੀਕਲ ਕਾਰਨ ਰਹਿ ਔਰ ਰਾਤ ਨੂੰ ਬੁਲਾ ਕੇ ਜੇਕਰ ਚੈਕਿੰਗ ਕਰਵਾਈ ਗਈ ਤਾਂ ਸੁਰੱਖਿਆ ਮਾਣਕਾ ਦਾ ਖਿਆਲ ਕਿਉਂ ਨਹੀਂ ਰੱਖਿਆ ਗਿਆ ਤਾਂ ਇਹ ਸਾਰੇ ਜੋ ਮੁੱਦੇ ਨੇ ਇਹਨਾਂ ਦੇ ਉੱਤੇ ਜੋ ਚਰਚਾ ਹੋਵੇਗੀ ਇਹਨਾਂ ਦੀ ਜਾਂਚ ਹੋਣੀ ਜ਼ਰੂਰੀ ਹੈ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਮੰਗ ਕੀਤੀ ਜਾ ਰਹੀ ਹੈ ਕਿਉਂਕਿ ਜੋ ਮ੍ਰਿਤਕ ਹੈ ਕੁਨਾਲ ਜੈਨ ਤਾਂ ਉਸ ਦੀ ਪਤਨੀ ਵੀ ਇਸੇ ਬਾਇਲਰ ਦੇ ਇਸੇ ਉਵੇਰ ਕਾਮਿਲਕ ਪਲਾਂਟ ਦੇ ਵਿੱਚ ਕੰਮ ਕਰਦੀ ਸੀ ਤਾਂ ਉਹ ਵੀ ਅੰਦਰੂਨੀ ਕੁਝ ਗੱਲਾਂ ਜਾਣਦੀ ਹੋਵੇਗੀ ਤਾਂ ਉਹਨਾਂ ਦੇ ਕੋਲੋਂ ਵੀ ਜਾਂਚ ਕੀਤੀ ਜਾਵੇਗੀ ਪੁੱਛਗਿੱਛ ਕੀਤੀ ਜਾਵੇਗੀ ਬਾਕੀ ਪਰਿਵਾਰਕ ਮੈਂਬਰਾਂ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ ਤਾਂ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਨਿਕਲ ਕੇ ਸਾਹਮਣੇ ਆਵੇਗਾ ਔਰ ਕਿਉਂਕਿ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ ਕਾਫੀ ਲੋਕ ਚੁਲਸ ਚੁੱਕੇ ਨੇ ਤਾਂ ਇਸ ਪੂਰੇ ਮਾਮਲੇ ਦੇ ਵਿੱਚ ਫਿਲਹਾਲ ਪੁਲਿਸ ਦੇ ਵੱਲੋਂ ਜੋ ਮੁਢਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਪੂਰਾ ਵੇਰਕਾ ਮਿਲਕ ਪਲਾਂਟ ਸੀਲ ਕਰ ਦਿੱਤਾ ਗਿਆ ਔਰ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਜਾਂਚ ਵੀ ਡਿਤੀ ਗਈ ਹੈ ਕਿਹੜੇ ਕਾਰਨ ਆਏ ਨੇ ਕਿਹੜੇ ਮੁਲਾਜ਼ਮ ਮੌਕੇ ਤੇ ਮੌਜੂਦ ਸੀ ਕਿਹੜੇ ਅਧਿਕਾਰੀਆਂ ਦੇ ਵੱਲੋਂ ਇਹਨਾਂ ਮੁਲਾਜ਼ਮਾਂ ਨੂੰ ਅੱਧੀ ਰਾਤ ਨੂੰ ਬੁਲਾਇਆ ਜਾਂਦਾ ਕਾਰਨ ਕੀ ਹੈ ਕਿ ਰਹਿ ਕਿ ਅੱਧੀ ਰਾਤ ਨੂੰ ਹੀ ਬੁਲਾਇਆ ਜਾਂਦਾ ਔਰ ਸੁਰੱਖਿਆ ਮਾਣਕਾਂ ਦਾ ਖਿਆਲ ਕਿਉਂ ਨਹੀਂ ਰੱਖਿਆ ਗਿਆ ਤਾਂ ਇਸ ਸਾਰੇ ਐਂਗਲ ਤੋਂ ਜਾਂਚ ਕੀਤੀ ਜਾਵੇਗੀ ਪਰ ਇੱਕ ਵਿਅਕਤੀ ਆਪਣੀ ਕੀਮਤੀ ਜਾਨ ਇਸ ਹਾਦਸੇ ਦੇ ਵਿੱਚ ਗਵਾ ਚੁੱਕਾ ਹੈ ਔਰ ਪੰਜ ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਹੇ ਨੇ